दर्शन जिला बांदा वैसे जरा मिस्टिक है ईलार्डा दोनों बेटा ईलार्ड बांदा आंजे ईलार्ड हुई दर्शन करता है ना तेरे सालंदा लगा बायीं सालंदा अनुभव बहुत ज्यादा करता है ए बिंदी हमारे ए बायीं सालंदा ਕੱਲਾ ਕੱਲਾ ਕੁਝ ਨਹੀਂ ਆਡਾ ਕੋਈ ਹੈ ਇਹਨਾਂ ਨੂੰ ਮਾਉਣ ਵਾਲਾ ਗਾੜੀ ਕੋਈ ਸਾਰਾ ਨਹੀਂ ਆਗਾ ਮਤਲਬ ਇਹ ਕਿੱਥੇ ਗਿਆ ਸੀ ਕਰੋ ਤੁਹਾਨੂੰ ਕਿਵੇਂ ਪਤਾ ਲੱਗਾ ਸਾਨੂੰ ਏਡਾ ਕਿਹਨੇ ਫੋਨ ਕੀਤਾ ਕਰੋ ਇਦਾਂ ਹੀ ਛਲ ਗਿਆ ਮੁੰਡਿਆਂ ਦੇ ਨਾਲ ਆਂਦਾ ਮੈਂ ਚੱਲਿਆ ਤੇ ਚਲ ਗਿਆ ਹਨ ਫੋਨ ਕੀਤਾ ਤੁਹਾਡਾ ਬੱਚਾ ਤੇ ਡਿੱਗਾ ਨੇੜ ਚ ਉਹ ਤਾਂ ਚੁੱਕ ਲੈਂਦਾ ਹੈ ਪਰ ਇਹ ਲੈਂਦਾ ਜਾਂ ਬੋਤੇ ਡੱਤੋ ਕੀ ਜਾ ਫਿਰ ਚੌਟ ਨੂੰ ਬਾਗ ਨਿਕਾਲ ਲਿਆ ਹਜੇ ਥੋੜਾ ਖਿਚੇੜੀ ਉਸੇ ਵੇਲੇ ਡੱਤ ਹੋ ਗਈ ਚਾ ਮਤ ਜੀ ਕੀ ਕਹਿਣਾ ਚਾਹੋਗੇ ਸਤਾਰਾ ਹੁੰਦੀਆਂ ਨੇ ਜਾਂਦੀਆਂ ਨੇ ਕਹਿੰਦੀਆਂ ਨੇ ਸੀ ਨਸ਼ਾ ਖਤਮ ਕਰਤਾ ਨਹੀਂ ਕੀਤਾ ਕਹਿੰਨੇ ਨਹੀਂ ਕੀਤਾ ਦੂਣਾ ਵਦਿਆ ਪਿੰਡ ਪਿੰਡ ਚ ਗਾਉਂ ਦਾ ਸਾਡੇ ਪਿੰਡ ਤੇ ਸ਼ਰੇਆਮ ਵਿਕਦਾ ਨਾ ਚਾ ਕਹਿੰਨੇ ਨਹੀਂ ਇੱਥੇ ਬੰਦ ਕੀਤਾ ਨਾ ਚਾਤੇ ਕੋਈ ਨਹੀਂ ਕੀਤਾ ਨੌਜਵਾਨ ਪੁੱਤ ਉਤਰਦੇ ਜਾਣਦੇ 18 ਸਾਲਾਂ ਦਾ ਜਿਹੜਾ ਸਾਡਾ ਪੋਤੀ ਹੈ ਕੰਮ ਚ ਚਿੱਟੇ ਚ ਲੱਗ ਗਿਆ ਕਹਿੰਨੇ ਬੰਦ ਨਹੀਂ ਕੀਤਾ ਕਹਿੰਨੇ ਨਹੀਂ ਬਾਤ ਸੁਣੀ ਸਾਡੀ ਕੋਈ ਨਹੀਂ ਸੁਣਦਾ ਸਰਕਾਰਾਂ ਆਉਂਦੀਆਂ ਵੋਟਾਂ ਲੈ ਕੇ ਗਾ ਜਾਂਦੀਆਂ ਕੋਈ ਨਹੀਂ ਸੁਣਦਾ ਸਾਡਾ ਸਾਡੇ ਚਿੱਟੇ ਚ ਫਲਬਾਦ ਹੋ ਗਿਆ ਅਡਾ ਕਰ ਜੋ ਪਾਹ ਤੇ ਲਾਈ ਆਪਣੇ ਪਤ ਦੇ ਮਗਰ ਲਾ ਲਾ ਸਾਡਾ ਪੁੱਤ ਬਚਿਆ ਨਚਾ ਕਾ ਕੇ ਤੇ ਵੀ ਮੁੱਕ ਗਿਆ ਆਡੇ ਕੋ ਕੋ ਜਸਾ ਰਾਦੀ ਰਿਹਾ ਹੈ ਕੀ ਮੰਗੀ ਹੈ ਸਰਕਾਰ ਨੂੰ ਕੀ ਕਹੋਗੇ ਭਾਈ ਸਰਕਾਰ ਨੂੰ ਯੋਗਾਵਾ ਕੇ ਫਿਰ ਨਸ਼ਾ ਬੰਦ ਕਰਨਾ ਗਾਉਣ ਜਾਣ ਨੌਜਵਾਨ ਜਿਹੜੇ ਬਚਨ ਮੈਨੂੰ ਮਿਲ ਕੇ ਕੀ ਲੱਗਦਾ ਤੁਹਾਡਾ ਮੇਰਾ ਛੋਟੇ ਭਰਾ ਦਾ ਭਰਾ ਦਾ ਕੀ ਗੱਲ ਪਤਾ ਹੈ ਕੱਲ ਇਹ ਤਾਂ ਨਾ ਸਾਨੂੰ ਸਾ ਕਰਦਾ ਹੈ ਜਿਆਦਾ ਲਾ ਬੇਠਾ ਟੀਕਾ ਭਾਈ ਬਹੁਤ ਯਾਰਿਆ ਹੈ ਮਗਰ ਮਗਰ ਲੱਗ ਲੂੰ ਰਹੇ ਰਿਹਾ ਹੈ ਬੋਲ ਪਹਿਲਾ ਟਾਵਾ ਜਿੱਤੇ ਕਰੋ ਕਿੱਥੇ ਗਿਆ ਸੀ ਚੀਨੀ ਬੈਠਾ ਕਿੱਦਾਂ ਪਤਾ ਲੱਗਾ ਪਤਾ ਉਹ ਲੱਗੇ ਮੁੰਡਾ ਫੋਨ ਕਰਦਾ ਰਿਹਾ ਵਾ ਤੇ ਤੁਹਾਡਾ ਮੁੰਡਾ ਫਲਾਣੇ ਥਾਂ ਦੇ ਪਿਆ ਵਾ ਚੋਕ ਲਿਆਓ ਉਹਨੂੰ ਲੱਭਾ ਨਹੀਂ ਫੇਰ ਵਾ ਲਬੁ ਲਬ ਕੇ ਲਿਆਂਦਾ ਘਟਾਰ ਲਿਆਦਾ 2 ਘੰਟੇ ਕੋੜੇ ਚ ਲੈ ਆ ਡਾਕਟਰ ਨੂੰ ਸੱਦਿਆ ਪੂਰਾ ਗਿਆ ਕਿੰਦਾ ਇਸਨੂੰ ਬੰਦ ਕੀਤਾ ਜਾਵੇ ਹੋ ਕੀ ਆ ਇਕੱਲਾ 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 ਇੱਕੋ ਬੇਟਾ ਹੀ ਜਰਾ ਚਲੇ ਜਾ ਬੋਲ ਪਹਿਖ ਆ ਗਿਆ ਇਸ ਇਹ ਲੱਖਾਂ ਦੇ ਹਿਸਾਬ ਨਾਲ ਪੈਸਾ ਖਾ ਗਿਆ ਘਰ ਦਾ ਗੁਜ਼ਾਰਾ ਕਿਦਾਂ ਕੀ ਕਰਦੇ ਕੰਮ ਕਰੀ ਵਾਈ ਵੀ ਮਾੜੀ ਚੰਗੀ ਦੋ ਕਿੱਲੇ ਜ਼ਮੀਨ ਦੇ ਆ ਕੋਈ ਬੇਟੀ ਮੁੱਟੀ ਬਟਾਈ ਤੇ ਪਾ ਵਟੇ ਚਲੇ ਚਲੋ ਮੜਬੋਰ ਮਕਾਨ ਪਾਵਾਂ ਗੋ ਵੀ ਨੰਪੇ ਇਹਦੇ ਤੇ ਲੱਗੇ ਸਰੇ 2-2 ਹਜ਼ਾਰ 3-3 ਹਜ਼ਾਰ ਕਰਦਾ ਰਿਆ ਭਾਂਡੇ ਭੰਦਾ ਹੀ ਹਰਕੇ ਦੇਣੇ ਪੈਂਦੇ ਹੀ ਮਸ਼ੀਨ ਤੋੜ ਲੱਗਾ ਗੱਲ ਉਹ ਥੋੜੀ ਆ ਹੱਥੋਂ ਤੇ ਪਈਆ ਹਜ਼ਾਰ ਲੈ ਕੇ ਗਿਆ ਇਹਨਾ ਮਿਸਤਰੀ ਜੇ ਲਾਏ ਜਦੋਂ ਮਾਰੇ ਮੋਟੇ ਕਹਿੰਦਾ ਨਹੀਂ ਮੈਂ ਅੱਜ ਦਾ ਦੇਣੀ ਆ ਤੂੰ ਇਹੇ ਖੱਚਾ ਕਰੀ ਜਾਂਦੇ ਮੇਤੇ ਕਿੰਨਾ ਟਾਈਮ ਤੂੰ ਲੱਛ ਕਰਦਾ ਇਹ ਨਿੱਕੀ ਉਮਰ ਤੇ ਡਾਇਵਿਆ ਹੈ ਸਕੂਲ ਜਾਂਦਾ ਹੈ ਪੜਾਈ ਭੋਰੋਂ ਤੋਂ ਸ਼ੁਰੂ ਹੋ ਗਿਆ ਨਿਗਾ ਜਾਈ ਲਾਉਣਾ ਸ਼ੁਰੂ ਹੋ ਗਿਆ ਚਾਲੂ ਕਰ ਲਿਆ ਇਹਨੇ ਮੇਰਾ ਨਾਂ ਨਹੀਂ ਭਪਿੰਦਰ ਸਿੰਘ ਆ ਜੀ ਭਿੰਦਰ ਜੀ ਦੀ ਬੈਟ ਸੀ ਹੈ ਕੌਣ ਸੀ ਕੀ ਬਗੜਾ ਤੁਹਾਡਾ ਇਹ ਬ੍ਰਦਰ ਹੀ ਮੇਰਾ ਛੋਟਾ ਜੀ ਚਾਟਾ ਜੀ ਦਾ ਲੜਕਾ ਹੈ ਇਹਨੀ ਉਮਰ ਤੇ ਤੇ ਇੱਕ ਤਕਰੀਬ ਨੇ ਵੀ 21 ਸਾਲ ਉਮਰ ਹੀ ਛੋਟਾ ਹੀ ਅਜੇ ਇਦਾਂ ਮਾਦੋਬੀ। ਮੋਰ ਭਾਜੀ ਚਿੱਟੇ ਦੇ ਰਿਗਾਰਡ ਨਹੀਂ ਦੇ 4-5 ਸਾਲ ਹੋ ਗਏ ਆ ਨਿੱਕੀ ਉਮਰੇ ਹੀ ਲੱਗ ਗਿਆ ਕਿ ਇਹਨੇ ਚਿੱਟਾ-ਚਿੱਟਾ ਪੀਣ ਤੇ ਤੁਹਾਡੇ ਸਾਹਮਣੇ ਰਿਜ਼ਲਟ ਵੀ ਮਿਲਿਆ ਆ ਦੇ ਐਂਡ ਫਿਰ ਡੱਤੀ ਹੋਈ ਜੇ ਹੋ ਗਿਆ ਸੀ ਕੀ ਗੱਲ ਪਤਾ ਹੀ ਤੁਹਾਨੂੰ ਪਤਾ ਲੱਗਾ। ਕੱਲ ਭਾ ਲੈ ਕੇ ਜੀ ਇੱਕ ਫਰੈਂਡ ਹੀ ਕੋਈ ਮੁੰਡਾ ਸੀ ਇਹਨੂੰ ਘਰੋਂ ਲੈ ਗਿਆ ਬਾਕੇ ਤੇ ਇਹਨੇ ਫੋਨ ਲਿਆ ਸੀ 3 ਦਿਨ ਪਹਿਲਾਂ ਨਵਾਂ ਫੋਨ ਲਿਆ ਇਹਨੇ ਤੇ ਉਹ ਜਾ ਕੇ ਇੱਥੇ ਚੀਮਾ ਬਾੜ ਪਿੰਡ ਹੈ ਜੀ। ਉਹਕੋ ਪਤਾ ਨਹੀਂ ਕਿੱਥੋਂ ਲਿਆ ਇਹਨਾਂ ਨੇ ਚਟਾ ਤੇ ਲਾ ਕੇ ਦੇ ਉੱਥੇ ਚੀਮਾ ਵਾਰ ਲਾ ਕੇ ਸੂਆ ਪਿੰਦਾ ਵਾ ਤੇ ਸਵੇਰ ਚ ਡਿੱਗਾ ਹੈ ਤੇ ਮੁੜ ਕੇ ਜਦੋਂ ਸਾਨੂੰ ਪਤਾ ਲੱਗਾ ਵੀ ਘਰ ਨਹੀਂ ਆਇਆ ਅਜੇ ਤੱਕ ਤੇ ਅਸੀਂ ਇਹਦੇ ਫੋਨ ਤੇ ਫੋਨ ਕੀਤਾ ਤੇ ਜਦੋਂ ਫੋਨ ਤੇ ਸਾਨੂੰ ਪਤਾ ਲੱਗਾ ਵੀ ਉਹ ਮੁੰਡੇ ਨੇ ਆਖਿਆ ਵੀ ਐਡਰੈਸ ਦਿੱਤਾ ਨੂੰ ਵੀ ਤੁਹਾਡਾ ਬੰਦਾ ਇੱਥੇ ਡਿੱਗਾ ਵਾ ਮਾ ਬਾੜ ਤੇ ਨੂੰ ਆਣ ਕੇ ਲੈ ਜਾਓ ਤੇ ਫੇਰ ਭਾਜੀ ਚੁਪੇ ਲੈਂਦਾ ਉਹਨੂੰ ਤੇ ਹਸਪੀਟਲ ਖੜਿਆ ਤੇ ਉਹਨਾਂ ਆਖਿਆ ਕਿ ਡੈਥ ਹੋ ਚੁੱਕੀ ਹੈ ਦੋ ਤਿੰਨ ਘੰਟੇ ਪਹਿਲਾਂ ਲੈ ਆਉਂਦੇ ਸਭ ਇਹ ਨੌਜਵਾਨ ਨੂੰ ਤੁਸੀਂ ਵੀ ਸਰਕਾਰ ਨਾਲ ਦਾਵਾ ਵੀ ਕੀ ਕੇ ਨਾ ਸਾ ਮੁਕ ਪੰਜਾਬ ਨੂੰ ਕਰ ਦੇਵਾਂਗਾ ਸੋ ਕੀ ਹਾਲਾਤ ਨੇ ਜੀ ਅਲਾਮਤ ਤੇ ਤੁਹਾਡੇ ਹਲਕੇ ਦੇ ਭਾਜੀ ਬਹੁਤ ਮੰਡੇ ਆਲੇ ਤੇ ਸਾਡੇ ਮੁੰਡੇ ਤੇ ਚਿੱਟਾ ਭਾਜੀ ਸ਼ਰਿਆਂ ਵਗਿੰਦੇ ਜੇ ਥਾਂ ਥਾਂ ਦੇ ਵਗਿੰਦੇ ਜੇ ਕੋਈ ਕਾਰਵਾਈ ਨਹੀਂ ਕਰਦਾ ਸਾਰੇ ਗੱਲਬਾਤ ਕਰਕੇ ਦਾਅਵੇ ਕਰ ਜਾਂਦੇ ਆ ਜੀ ਅਸੀਂ ਐਡਾ ਕਰਾਂਗੇ ਉਦਾਂ ਕਰਾਂਗੇ ਸਰ ਸਾਡੇ ਪਿੰਡ ਦੇ ਸਾਡੇ ਪਿੰਡ ਦੇ ਕੀ ਲਾਗੇ ਬੰਨੇ तकरीबन ਸਾਡਾ ਜਿਹੜਾ ਏਰੀਆ ਵਾ ਬਹੁਤ ਨੇੜੇ ਦੀ ਭੇਡ ਤੇ ਨੌਜਵਾਨ ਚੜਦੇ ਆ ਤੇ ਨੌਜਵਾਨਾਂ ਦਾ ਨਿਕਨੇ ਕੇ ਆ ਤੁਸੀਂ ਵੇਖ ਲਓ 20 21 ਸਾਲਾਂ ਦੇ ਨੌਜਵਾਨ ਇਹ ਕੰਮ 'ਚ ਪਏ ਆ ਤੇ ਨਸ਼ੇ ਵਾਲਾ ਕੋਈ ਭਾਜੀ ਇੱਥੇ ਕੋਈ ਰੋਗ ਨਹੀਂ ਕੋਈ ਟੋਕ ਨਹੀਂ ਛਰੇਮ ਚੱਲਣ ਦਾ ਖੁੱਲਾ ਸਤਨਾਮ ਸਿੰਘ ਜੀ ਮਾਨ ਸਿੰਘ ਜੀ ਕੀ ਕਹੋਗੇ ਨੌਜਵਾਨਾਂ ਦੀ ਅੱਜ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਮੌਜੂਦ ਇਹ ਜੀ ਬਹੁਤ ਜ਼ਿਆਦੀ ਜਿਹੜੀ ਮਤਭਾਗੀ ਖਬਰ ਆ ਕਿਉਂਕਿ ਨੌਜਵਾਨ 20 22 ਸਾਲ ਦਾ ਬੱਚਾ ਜਿਹੜਾ ਕੱਲਾ ਕੱਲਾ ਪੁੱਤ ਮਾਪਿਆਂ ਦਾ ਅੱਜ ਇਸ ਦੁਨੀਆ ਤੋਂ ਚਲ ਗਿਆ ਉਹਨਾਂ ਨੇ ਇੰਨੀ ਮਿਹਨਤ ਕੀਤੀ ਵਿਚਾਰਿਆਂ ਨੇ ਇੰਨਾ ਖੱਜਲ ਖਵਰੀ ਵੀ ਇਹਦੇ ਮਗਰ ਹੋਈ 2-3 ਸਾਲ ਤੋਂ ਧਰ ਕੇ ਜੋ ਛੱਲੀ ਪੁੰਜੀ ਸਾਰੀ ਉਹਦੇ ਮਗਰ ਉਹਨਾਂ ਲਾਤੀ ਤੇ ਇਹਨਾਂ ਸਰਕਾਰਾਂ ਦੀ ਨਾਕਾਮੀ ਦੇ ਵਜ੍ਹਾ ਨਾਲ ਜਿਹੜਾ ਸਾਡਾ ਅੱਜ ਪਿੰਡ ਦਾ ਜਿਹੜਾ ਬੱਚਾ ਵਾ ਨੌਜਵਾਨ ਸਾਡੇ ਤੋਂ ਖੋਇਆ ਵਾ ਇਹ ਸਰਕਾਰਾਂ ਨੇ ਕਿਸੇ ਵੀ ਸਰਕਾਰ ਨੇ ਆਈਏ ਦਿਨ ਤੱਕ ਇਹ ਨਹੀਂ ਵੀ ਅੱਜ ਵਾਲੀ ਆਫੀਲੀਆਂ ਵੀ ਉਹ ਕੋਈ ਕਰਦੀ ਜਾਣੀਆਂ ਇਨਾਂ ਦੀ ਨਕਾਮੀ ਇਹ ਸਰਕਾਰ ਸਾਡੇ ਬੱਚਿਆਂ ਨੂੰ ਇਧਰ ਨੂੰ ਲਾਉਣ ਲਈ ਆ ਕਿ ਇਹ ਕਿਹੇ ਬੰਨੇ ਜੋਗੇ ਰਹਿਣ ਨਾ ਵੀ ਇਸ ਤਰ੍ਹਾਂ ਕੇ ਅਸੀਂ ਤੇ ਇਹੀ ਸਿਸਟਮ ਦੇ ਕੋਲੋਂ ਬੇਨਤੀ ਕਰਦੇ ਆਂ ਵੀ ਇਹਦੇ ਉੱਤੇ ਕੰਟਰੋਲ ਕੀਤਾ ਜਾਵੇ ਹੋਰ ਵੀ ਕਿਸੇ ਬੱਚੇ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ ਤੇ ਇਹਨਾਂ ਦੇ ਪਰਿਵਾਰ ਨਾਲ ਤਾਂ ਬਹੁਤਾ ਗੱਲਾਂ ਤੱਕਿਆ ਨਾ ਨਾ ਵਿਚਾਰਾਂ ਕੋ ਘਰ ਬਣਿਆ ਤੇ ਨਾ ਕੋ ਗੱਲ ਨਾ ਬਾਤ ਪਹਿਲੀ ਵੀ ਜਿਹੜੀ ਹੈਗੀ 2 ਕਿਲੋ ਵੀ ਗਹਿਣੇ ਪਾ ਕੇ ਉਹਨੂੰ ਮੁੰਡੇ ਤੇ ਲਾ ਲੁੱ ਦਿੱਤੇ ਇਹਨਾਂ ਨੇ ਬੜਾ ਵੱਡਾ ਨੁਕਸਾਨ ਹੋਇਆ ਜੀ ਵਾ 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 ਪਾਗਾ ਮੇਰਾ ਪੁੱਤ ਆਏ ਵਾ